ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਦਸੂਹਾ ਦੀਆਂ ਨੇ।
ਉਹ ਆ ਗਿਆ। ਆਹ ਦੇਖਿਓ,
ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਜੋ ਤੁਰ ਕੇ ਆ ਰਿਹਾ ਹੈ ਔਰ ਇਹ ਨੌਜਵਾਨ ਇੱਕ ਐਕਟਿਵਾ ਤੇ ਸਕੂਟੀ ਤੇ ਬਹਿ ਜਾਂਦਾ ਹੈ ਤੇ ਚਾਬੀ ਲਗਾਉਣ ਦੀ ਕੋਸ਼ਿਸ਼ ਕਰਦਾ ਹੈ।
ਇਹ ਆਹ ਦੇ ਆ ਗਿਆ, ਆਹ ਦੇਖੋ ਆ ਗਿਆ ਨਾ, ਆਹ ਮੁੰਡਾ ਆ, ਨਸ਼ੇੜੀ ਆ। ਜ਼ੂਮ ਦੇਖਿਓ, ਸਕੂਟਰੀ ਮਾਰਦਾ ਚਾਬੀ,
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਚਾਬੀ ਲਗਾ ਕੇ ਦੇਖ ਰਿਹਾ ਹੈ ਕਿ ਸਕੂਟੀ ਨੂੰ ਚਾਬੀ ਲੱਗਦੀ ਹੈ ਜਾਂ ਨਹੀਂ ਲੱਗਦੀ ਆ।
ਇਹਨੇ ਇੱਥੇ ਮਾਰਤੀ ਸਕੂਟਰੀ ਨੂੰ ਚਾਬੀ। ਮੇਰਾ ਕੈਮਰਾ ਬਹੁਤ ਵਧੀਆ। ਆਹੀ ਪਤਾ ਕੈਮਰਾ ਲੱਗਿਆ, ਮੂੰਹ ਨੀ ਉੱਪਰ ਕਰਦਾ।
ਆਹ ਤਸਵੀਰ ਨੌਜਵਾਨ ਦੀ ਸਾਫ਼
ਪਤਾ
ਹਾਂ, ਸਾਹਮਣੇ ਕੈਮਰਾ ਲੱਗਿਆ ਹੋਇਆ ਹੈ।
ਦਿਖਾਈ ਦੇ ਰਹੀ ਹੈ।
ਉਹਦੇ ਕੋਲ ਚਾਬੀ ਲਾ ਉਹ ਚਾਬੀ ਲਾ ਮੇਰੇ ਮੇਰੀ ਸਕੂਟੀ ਚੋਰੀ ਕਰ ਲੈਣੀ।
ਚਾਬੀ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਚਾਬੀ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸਕੂਟੀ ਨੂੰ। ਇਹ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ।
ਮੇਰਾ ਕੈਮਰਾ ਬਹੁਤ ਵਧੀਆ ਹੈ।
ਇੱਥੋਂ ਪਤਾ ਲੱਗ ਜਾਣਾ, ਉਹ ਸਾਹਮਣੇ ਸਕੂਟੀ ਚੱਕੀ ਕਿੰਨੇ ਕਿੰਨੇ ਚੱਕੀ ਉਦੋਂ ਸਾਹਮਣੇ ਪਤਾ ਲੱਗ ਜਾਣਾ, ਜ਼ੂਮ ਕਰਕੇ ਦੇਖਣਾ ਪੈਣਾ।
ਜਦੋਂ ਸਕੂਟੀ ਨੂੰ ਚਾਬੀ ਨਹੀਂ ਲੱਗਦੀ ਹੈ ਤਾਂ ਇਹ ਨੌਜਵਾਨ ਉੱਥੋਂ ਚੱਲ ਜਾਂਦਾ ਹੈ।
ਤੇ ਉਹ ਦੇਖਦਾ ਪਿਆ ਇੱਧਰ, ਦੇਖਦਾ ਬਾਹਰ ਤਾਂ ਨਹੀਂ ਆਉਂਦਾ ਕੋਈ।
ਹਾਂ।
ਤੁਸੀਂ ਦੇਖ ਸਕਦੇ ਹੋ ਕਿ ਕੋਸ਼ਿਸ਼ ਕਰ ਰਿਹਾ ਚਾਬੀ ਲਗਾਉਣ ਦੀ।
ਐਨਕ ਨਹੀਂ ਲਾਈ, ਟੋਪੀ ਜਿਹੀ ਲਾਈ ਆ।
ਹੂੰ।
ਹੂੰ ਦੇਖੀ
ਇਹ ਜੋ ਤਸਵੀਰਾਂ ਨੇ ਸਾਈ ਲੈਬੋਰਟਰੀ ਦੀਆਂ ਨੇ।
ਇਹ ਉੱਠ ਗਿਆ, ਉਹ ਪਤਾ ਲੱਗੀ ਨਹੀਂ ਮੇਰੇ ਤੋਂ ਚਾਬੀ,
ਨਜ਼ਦੀਕ ਸਕੂਟੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਉੱਥੋਂ ਚਲਾ ਜਾਂਦਾ ਹੈ ਕਿਉਂਕਿ ਚਾਬੀ ਸਕੂਟੀ ਨੂੰ ਨਹੀਂ ਲੱਗਦੀ ਹੈ।
ਉਧਰ ਚੱਲਾ। ਘਾਵਲੀ ਬਹੁਤ ਤਕੜਾ ਹੈ,
ਸਾਫ਼ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਦਿਖਾਈ ਦੇ ਰਹੀਆਂ ਹਨ।
ਟੁੱਟਿਆ ਪਿਆ ਪੂਰਾ।
ਉਸ ਤੋਂ ਕੁਝ ਟਾਈਮ ਬਾਅਦ ਹੀ ਇਹ ਨੌਜਵਾਨ ਜੋ ਕਿ ਸਕੂਟੀ ਚੋਰੀ ਕਰਨ ਆਇਆ ਹੋਇਆ ਸੀ, ਕੁਝ ਟਾਈਮ ਬਾਅਦ ਇਹ ਉੱਥੋਂ ਚਲਾ ਜਾਂਦਾ ਹੈ।
ਚਲ ਹੁਣ ਤਾਂ ਪਤਾ ਲੱਗ ਹੀ ਗਿਆ ਇੱਥੇ ਕਿਤੇ ਹੋਣਾ ਘੁੰਮਣਾ ਇਹ। ਸਕੂਟਰੀ ਲੈ ਕਿੱਥੇ ਜਾਣਾ ਇਹਨੇ,
ਤਸਵੀਰਾਂ ਤੁਸੀਂ ਦਸੂਹਾ ਸ਼ਹਿਰ ਦੀਆਂ ਦੇਖ ਰਹੇ ਹੋ।
ਕੱਲਾ ਹੈਗਾ।
ਮੇਰੀ ਸਕੂਟੀ ਲ- ਚਾਬੀ ਵੈਸੇ ਵੀ ਔਖੀ ਬੜੀ ਲੱਗਦੀ ਹੈ।
ਉਸ ਵੱਲੋਂ ਚੋਰ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਸਕੂਟੀ ਨੂੰ ਲੈਣ ਦੀ, ਪਰ ਇੱਥੇ ਉਹਦੀ ਗੱਲ ਨਹੀਂ ਬਣਦੀ ਹੈ।
ਉਹ ਆ ਗਿਆ, ਉਹਦੇ ਆ ਗਿਆ, ਉਹ ਚੱਲਾ ਸਾਹਮਣੇ। ਹੁਣ ਇਹ ਸਾਹਮਣੇ ਜ਼ੂਮ ਕਰਨਾ ਆ, ਸਾਹਮਣੇ ਜ਼ੂਮ ਕਰਨਾ, ਉੱਥੇ ਪਤਾ ਲੱਗ ਜਾਣਾ ਕਿੱਥੋਂ ਕੀਤਾ ਕਿੱਥੋਂ ਨਹੀਂ ਇਹਨੇ।
ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਨੌਜਵਾਨ ਵਾਪਸ ਜਾ ਰਿਹਾ ਹੈ,
ਉਹ ਸਾਹਮਣੇ ਜ਼ੂਮ ਕਰਨਾ ਉੱਥੇ ਖੰਭੇ ਤੱਕ, ਇੱਥੋਂ ਚੱਕਣੀ ਸਕੂਟੀ ਚੱਕ ਲਈ ਆ।
ਵਾਪਸ ਜਾ ਰਿਹਾ ਔਰ ਕੁਝ ਟਾਈਮ ਬਾਅਦ ਹੀ ਇਹ ਨੌਜਵਾਨ ਜੋ ਇੱਕ ਰੋਡ 'ਤੇ ਸਕੂਟੀ ਖੜ੍ਹੀ ਹੁੰਦੀ ਹੈ, ਉਸ ਨੂੰ ਲੈ ਕੇ ਚਲਾ ਜਾਂਦਾ ਹੈ।
ਉਹ ਸਾਹਮਣੇ ਜ਼ਿਆਦਾ ਹੋ ਗਿਆ, ਉੱਪਰ ਕਰੋ, ਹੋਰ ਅੱਗੇ ਕਰੋ। ਉਹ ਇੱਥੇ ਕਰ ਰਹਿਣ ਦਿਓ, ਇੱਥੇ ਰਹਿਣ ਦਿਓ, ਇੱਥੇ ਰਹਿਣ ਦਿਓ,
ਤਸਵੀਰਾਂ ਵਿੱਚ ਤੁਹਾਨੂੰ ਦੁਬਾਰਾ ਫਿਰ ਦਿਖਾਵਾਂਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਨੌਜਵਾਨ ਰੋਡ 'ਤੇ ਖੜ੍ਹੀ ਸਕੂਟੀ ਨੂੰ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ। ਦੱਸ ਦਈਏ ਵੀ ਇਹ ਸਕੂਟੀ ਦਸੂਹਾ ਦੇ ਅਰਜਨ ਕਲੋਨੀ ਦੇ ਰਹਿਣ ਵਾਲੇ ਚੰਦਰ ਸ਼ੇਖਰ ਦੀ ਸਕੂਟੀ ਸੀ, ਜੋ ਉੱਥੋਂ ਆਰਾਮ ਨਾਲ ਚੋਰ ਇਹ ਸਕੂਟੀ ਲੈ ਕੇ ਫਰਾਰ ਹੋ ਜਾਂਦਾ ਹੈ ਤੇ ਇਸ ਦੀ ਕੰਪਲੇਂਟ ਪੁਲਿਸ ਥਾਣੇ ਕਰ ਦਿੱਤੀ ਗਈ ਹੈ।
ਇੱਥੇ ਰੁਕੋ ਜੀ।